ਮੈਂ ਤੇ ਮੇਰੇ ਪ੍ਰਿੰਸੀਪਲ ਸਰ ਸ਼੍ਰੀ RakeshSharma ਸਰ ਨੇ ਅਸੀਂ ਇਕੱਠਿਆਂ ਨੇ ਸੁਪਨਾ ਵੇਖਿਆ ਸੀਗਾ ਕਿ ਮੇਰੀ ਮੈਰਿਟ ਪਿੱਛੇ ਮੇਰੀ ਮਿਹਨਤ ਤਾਂ ਕੰਮ ਆਈ ਹੈ, ਪਰ ਸਾਡੇ ਪ੍ਰਿੰਸੀਪਲ ਸਰ ਦੀ ਮੋਟੀਵੇਸ਼ਨ ਨੇ ਵੀ ਬਹੁਤ ਵੱਡਾ ਕੰਮ ਕੀਤਾ ਹੈ। ਸਾਡੇ ਸਕੂਲ ਵਿੱਚ ਜਿਹੜਾ ਬੱਚਾ ਮੈਰਿਟ ਵਿੱਚ ਆਉਂਦਾ ਹੈ, ਉਹਨੂੰ ਫ੍ਰੀ ਆਫ ਕੋਸਟ ਜਹਾਜ਼ ਦਾ ਝੂਟਾ ਦਿੱਤਾ ਜਾਂਦਾ ਹੈ ਸਰ ਵੱਲੋਂ।
ਸਾਡੇ ਸਕੂਲ ਆਏ ਸੀਗੇ ਔਰ ਇਹਨਾਂ ਨੇ ਮੇਰੇ ਚੱਲਣ ਦੀ ਪ੍ਰੋਬਲਮ ਕਰਕੇ ਔਰ ਕੁਝ ਬੱਚਿਆਂ ਨੂੰ ਜਦੋਂ ਵੇਖਿਆ ਤੇ ਇਹਨਾਂ ਨੇ ਐਲਾਨ ਕੀਤਾ ਸੀਗਾ ਕਿ ਹੋਰ ਕੁਝ ਹੋਵੇ ਨਾ ਹੋਵੇ, ਲਿਫਟ ਲੱਗੇਗੀ ਇਸ ਸਕੂਲ ਦੇ ਵਿੱਚ। 28 ਮੈਰਿਟ ਮੇਰੇ ਇਕੱਲੇ ਸਕੂਲ ਦੀਆਂ, ਸਰਕਾਰੀ ਸਕੂਲ ਦੀਆਂ। 18 ਬੱਚੇ ਜਹਾਜ਼ ਦਾ ਝੂਟਾ ਲੈ ਚੁੱਕੇ ਆ ਔਰ ਇਹ 10 ਬੱਚੇ ਇਸ ਵਾਰੀ, ਇਸ ਸਾਲ ਇਕੱਲੇ ਇੱਕ ਸਕੂਲ ਦੀਆਂ, ਮੇਰੇ ਸਕੂਲ ਦੀਆਂ 10 ਮੈਰਿਟ ਹੈ, ਇਹ 10 ਬੱਚੇ ਇਸ ਵਾਰੀ ਜਹਾਜ਼ ਦਾ ਝੂਟਾ ਲੈਣਗੇ।
ਇਹ ਫਿਰ ਕਿੱਥੇ ਤੁਸੀਂ ਜਹਾਜ਼ ਦੇ ਝੂਟੇ ਕਿੱਥੇ ਤੱਕ ਦੇ ਦਵਾਉਂਦੇ ਹੋ? ਇਹ ਤਾਂ ਇੱਕ ਸਕੂਲ ਦਾ ਉਹਨਾਂ ਨੇ ਆਪਣਾ ਸ਼ੁਰੂ ਕਰ ਲਿਆ, ਚਲੋ, ਪਰ ਬੈਂਸ ਸਾਹਿਬ ਆਪਣੇ ਕੋਲੇ ਬਜਟ ਹੈਗਾ 60-70 ਨੂੰ ਜਹਾਜ਼ਾਂ ਝੂਟਾ ਦਵਾ ਦਿਓ।
ਸਰ ਸਤਿ ਸ਼੍ਰੀ ਅਕਾਲ, ਮੇਰਾ ਨਾਮ ਅਨਮੋਲਪ੍ਰੀਤ ਕੌਰ ਹੈ, ਮੈਂ ਗਰਲਸ ਸਕੂਲ Zira ਦੀ ਵਿਦਿਆਰਥਣ ਹਾਂ। ਸਭ ਤੋਂ ਪਹਿਲਾਂ ਮੈਂ ਤੁਹਾਡਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਸਾਨੂੰ ਇੱਥੇ ਬੁਲਾਉਣ ਲਈ। ਮੈਂ ਤੇ ਮੇਰੇ ਪ੍ਰਿੰਸੀਪਲ ਸਰ ਸ਼੍ਰੀ RakeshSharma ਸਰ ਨੇ ਅਸੀਂ ਇਕੱਠਿਆਂ ਨੇ ਸੁਪਨਾ ਵੇਖਿਆ ਸੀਗਾ ਕਿ ਪੰਜਾਬ 'ਚੋਂ ਪਹਿਲੇ 3 ਰੈਂਕਾਂ ਵਿੱਚੋਂ ਤਾਂ ਮੈਰਿਟ ਲੈਣੀ ਹੈ, ਫਸਟ, ਸੈਕਿੰਡ ਜਾਂ ਥਰਡ, ਫਿਰ ਤੁਹਾਨੂੰ ਆਪਣੇ ਸਕੂਲ ਬੁਲਾਵਾਂਗੇ ਤੇ ਤੁਹਾਡੇ ਤੋਂ ਪ੍ਰਾਈਜ਼ ਲਵਾਂਗੇ, ਕਿਉਂਕਿ ਹਰ ਸਾਲ ਤੁਸੀਂ ਫਸਟ 3 ਟੌਪਰਾਂ ਨੂੰ ਮਿਲਦੇ ਹੋ। ਪਰ ਮੇਰਾ ਇੱਕ ਨੰਬਰ ਰਹਿ ਗਿਆ, ਮੇਰਾ ਚੌਥਾ ਰੈਂਕ ਆਇਆ। ਅਸੀਂ ਕਿਹਾ ਨਹੀਂ, ਗੱਲ ਨਹੀਂ ਬਣੀ, ਤੇ ਹੁਣ ਪਲੱਸ 2 ਵਿੱਚ ਵੇਖੀ ਜਾਊਗੀ। ਪਰ ਇਸ ਵਾਰੀ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਅੱਛਾ।
ਅਸੀਂ ਸੋਚਿਆ ਸੀ ਅਸੀਂ ਇੱਕ ਵਾਰੀ ਵੀ ਨਹੀਂ ਮਿਲਣਾ, ਪਰ ਮੈਂ ਤੁਹਾਨੂੰ ਦੋ ਵਾਰੀ ਮਿਲ ਲਿਆ, ਤੁਹਾਡੇ ਘਰ ਆ ਕੇ ਵੀ ਤੇ ਇੱਥੇ ਵੀ। Thank you so much. ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣਾ ਚਾਹੁੰਦੀ ਹਾਂ ਕਿ ਮੇਰੀ ਮੈਰਿਟ ਪਿੱਛੇ ਮੇਰੀ ਮਿਹਨਤ ਤਾਂ ਕੰਮ ਆਈ ਹੈ, ਪਰ ਸਾਡੇ ਪ੍ਰਿੰਸੀਪਲ ਸਰ ਦੀ ਮੋਟੀਵੇਸ਼ਨ ਨੇ ਵੀ ਬਹੁਤ ਵੱਡਾ ਕੰਮ ਕੀਤਾ ਹੈ। ਸਾਡੇ ਸਕੂਲ ਵਿੱਚ ਜਿਹੜਾ ਬੱਚਾ ਮੈਰਿਟ ਵਿੱਚ ਆਉਂਦਾ ਹੈ, ਉਹਨੂੰ ਫ੍ਰੀ ਆਫ ਕੋਸਟ ਜਹਾਜ਼ ਦਾ ਝੂਟਾ ਦਿੱਤਾ ਜਾਂਦਾ ਹੈ ਸਰ ਵੱਲੋਂ।
ਅੱਛਾ।
ਹਾਂਜੀ, ਮਤਲਬ ਟ੍ਰਿਪ ਸਰ ਵੱਲੋਂ ਸਾਰਾ ਫ੍ਰੀ ਹੁੰਦਾ ਹੈ ਤੇ ਜਿੱਥੇ ਜਾਣਾ ਚਾਹੋ ਆਲ ਓਵਰ ਇੰਡੀਆ ਵਿੱਚ ਜਾ ਸਕਦੇ ਹੋ। ਤੇ ਉਸ ਚੀਜ਼ ਨੇ ਬਹੁਤ ਵੱਡਾ ਇੰਪੈਕਟ ਪਾਇਆ। ਮੇਰੀ 8th ਵਿੱਚੋਂ ਮੈਰਿਟ ਆਈ, ਮੈਂ ਇੱਕ ਵਾਰੀ ਜਹਾਜ਼ ਦਾ ਝੂਟਾ ਲੈ ਚੁੱਕੀ, ਹੁਣ ਮੈਂ ਦੁਬਾਰਾ ਲਵਾਂਗੀ। Thank you
ਨਹੀਂ, ਹੁਣ ਕਿਸੇ ਹੋਰ ਨੂੰ ਮੌਕਾ ਦੇ ਦੇ ਹੁਣ।
ਨਹੀਂ sir, thank you sir. ਤੇ Sir ਮੈਂ ਪਲੀਜ਼ ਚਾਹਾਂਗੀ ਕਿ ਤੁਸੀਂ ਪਲੀਜ਼ ਸਾਡੇ ਸਕੂਲ ਵੀ ਕਦੇ ਆਓ।
Good luck, good luck. ਹਾਂ, ਜ਼ਰੂਰ ਆਵਾਂਗੇ।
Thank you sir.
Good luck, good.
Sir, ਇਹ ਜਹਾਜ਼ ਦੇ ਝੂਟੇ ਵਾਲਾ ਸੁਣ ਲਈਏ ਜੀ ਸਰ ਤੋਂ ਕੀ ਕੰਸੈਪਟ ਹੈ ਜੀ।
ਜੀ ਜੀ
ਇੱਧਰ ਦਿਓ ਮਾਈਕ, ਜਿਹੜੇ ਸਰ ਜਹਾਜ਼ ਦਾ ਝੂਟਾ ਦਵਾਉਂਦੇ ਨੇ। ਸਰ, ਬੈਠੇ ਬੈਠੇ ਹੀ ਦੱਸ ਦਿਓ ਜੀ, ਚਾਹੇ ਜੇ ਕੰਫਰਟੇਬਲ।
ਹਾਂ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਸਰ। ਸਰ, ਇਹ ਮੋਟੀਵੇਸ਼ਨ ਮੇਰੇ ਜੋ ਸਾਹਮਣੇ ਬੈਠੇ ਹੈ ਸਰਦਾਰ ਹਰਜੋਤ ਸਿੰਘ ਬੈਂਸ ਜੀ, ਇਹ ਸਾਡੇ ਸਕੂਲ ਆਏ ਸੀਗੇ ਔਰ ਇਹਨਾਂ ਨੇ ਮੇਰੇ ਚੱਲਣ ਦੀ ਪ੍ਰੋਬਲਮ ਕਰਕੇ ਔਰ ਕੁਝ ਬੱਚਿਆਂ ਨੂੰ ਜਦੋਂ ਵੇਖਿਆ ਤੇ ਇਹਨਾਂ ਨੇ ਐਲਾਨ ਕੀਤਾ ਸੀਗਾ ਕਿ ਹੋਰ ਕੁਝ ਹੋਵੇ ਨਾ ਹੋਵੇ, ਲਿਫਟ ਲੱਗੇਗੀ ਇਸ ਸਕੂਲ ਦੇ ਵਿੱਚ। ਤਾਂ ਪੰਜਾਬ ਦਾ ਮੇਰਾ ਪਹਿਲਾ ਸਕੂਲ ਹੈ ਜਿੱਥੇ ਲਿਫਟ ਲੱਗੀ ਹੈ।
ਅੱਛਾ।
ਔਰ ਜਿੰਨਾ ਵੀ ਬੱਚਿਆਂ ਨੂੰ, ਟੀਚਰਸ ਨੂੰ ਪ੍ਰੋਬਲਮ ਹੈ, ਉਹ ਲਿਫਟ ਦਾ ਆਨੰਦ ਲੈਂਦੇ ਆ। ਔਰ ਦੂਜੀ ਗੱਲ ਸਰ ਕਿ ਸਰ ਨੇ ਜਦੋਂ ਉੱਥੇ ਆਏ ਸੀਗੇ ਤੇ ਕਿਹਾ ਸੀਗਾ ਕਿ ਕੁਛ ਨਵਾਂ ਕਰੋ, ਤਾਂ ਸਰ ਮੈਂ ਦੱਸਣਾ ਚਾਹੁੰਦਾ ਕਿ 3 ਸਾਲ ਦੇ ਵਿੱਚ 28 ਮੈਰਿਟ ਮੇਰੇ ਇਕੱਲੇ ਸਕੂਲ ਦੀਆਂ, ਸਰਕਾਰੀ ਸਕੂਲ ਦੀਆਂ। 18 ਬੱਚੇ ਜਹਾਜ਼ ਦਾ ਝੂਟਾ ਲੈ ਚੁੱਕੇ ਆ ਔਰ ਇਹ 10 ਬੱਚੇ ਇਸ ਵਾਰੀ ਇਸ ਸਾਲ ਇਕੱਲੇ ਇੱਕ ਸਕੂਲ ਦੀਆਂ, ਮੇਰੇ ਸਕੂਲ ਦੀਆਂ 10 ਮੈਰਿਟ ਹੈ। ਇਹ 10 ਬੱਚੇ ਇਸ ਵਾਰੀ ਜਹਾਜ਼ ਦਾ ਝੂਟਾ ਲੈਣਗੇ ਔਰ ਇਹਦੇ ਪਿੱਛੇ ਬਹੁਤ ਵੱਡੀ ਮੋਟੀਵੇਸ਼ਨ ਸਰਦਾਰ ਹਰਜੋਤ ਸਿੰਘ ਬੈਂਸ ਜੀ ਔਰ ਤੁਹਾਡੀ ਹੱਲਾਸ਼ੇਰੀ ਹੈ ਕਿ ਤੁਸੀਂ ਕੁਛ ਕਰੋ, ਅਸੀਂ ਤੁਹਾਡੇ ਨਾਲ ਹਾਂ। ਔਰ ਸਰ ਸਕੂਲ ਦੇ ਵਿੱਚ 700 ਬੱਚਾ ਸੀਗਾ, ਅੱਜ 2250 ਬੱਚੇ ਹੈ। ਔਰ ਇਹ ਤੁਸੀਂ ਐਮੀਨੈਂਸ ਸਕੂਲ 'ਚ ਤਾਂ ਲਾਈਨਾਂ ਲਾਈਆਂ ਲਾਈਆਂ। ਸਰ ਮੈਂ ਦੱਸ ਦਵਾਂ ਕਿ ਮੈਂ 272 ਬੱਚੇ ਰੱਖਣੇ ਸੀ, ਕਿਉਂਕਿ ਸਾਰੀ ਡਬਲ ਸਟੋਰੀ ਬਣ ਗਈ ਤੁਹਾਡੀ ਆਸ਼ੀਰਵਾਦ ਔਰ ਤੁਹਾਡੀਆਂ ਗ੍ਰਾਂਟਸ ਦੇ ਨਾਲ। ਹੁਣ ਟ੍ਰਿਪਲ ਸਟੋਰੀ ਉੱਥੇ ਬਣ ਨਹੀਂ ਸਕਦੀ, ਇਸ ਕਰਕੇ ਅਸੀਂ ਬੱਚੇ ਹੀ ਉੱਥੇ 2200 ਬਿਠਾ ਸਕਦੇ ਹਾਂ। ਤਾਂ ਇਸ ਵਾਰੀ 1024 ਬੱਚਿਆਂ ਨੇ ਸਾਡੇ ਸਕੂਲ ਦਾ ਐਂਟਰੈਂਸ ਟੈਸਟ ਦਿੱਤਾ, ਜਦੋਂ ਕਿ ਐਸਓਈ ਸਕੂਲ ਨਹੀਂ ਗਾ, ਸਧਾਰਨ ਸਰਕਾਰੀ ਸਕੂਲ ਹੈ। 1024 ਦੇ ਵਿੱਚੋਂ ਅਸੀਂ 272 ਬੱਚੇ ਚੁਣੇ ਆ। ਔਰ ਅੱਜ ਵੀ ਸਰ ਉੱਥੇ ਐਮਐਲਏ ਸਾਹਿਬ ਦੀਆਂ, ਮੰਤਰੀ ਸਾਹਿਬਾਂ ਦੀਆਂ ਸਿਫਾਰਸ਼ਾਂ ਆਉਂਦੀਆਂ ਕਿ ਇੱਕ ਅੱਧਾ ਬੱਚਾ ਤਾਂ ਸਾਡਾ ਜ਼ਰੂਰ ਐਡਜਸਟ ਕਰੋ। ਇਹ ਤੁਹਾਡੀ ਦੇਣ ਹੈ। ਇਹ ਤੁਸੀਂ ਸੁਪਨਾ ਕਿਸੇ ਦਿਨ ਵੇਖਿਆ ਸੀ, ਸਟੇਜਾਂ ਤੋਂ ਕਿਹਾ ਸੀ, ਅੱਜ ਉਹ ਚੀਜ਼ ਸਾਬਤ ਹੋ ਚੁੱਕੀ ਹੈ। ਮੈਂ ਗਵਾਹ ਹਾਂ ਉਸ ਗੱਲ ਦਾ, ਤੁਹਾਡੇ ਸਾਹਮਣੇ ਖੜੋਤਾ। ਸਰਦਾਰ ਹਰਜੋਤ ਸਿੰਘ ਜੀ ਦਾ ਔਰ ਮਾਨ ਸਾਹਿਬ ਤੁਹਾਡਾ, ਅਸੀਂ ਜਿੰਨਾ ਦੇਣਾ ਸਾਰਾ ਪੰਜਾਬ ਦੇ ਮਤਲਬ ਦੇ ਨਹੀਂ ਸਕਦਾ। ਬਹੁਤ ਬਹੁਤ ਧੰਨਵਾਦ, thank you very much sir.
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ।
ਇਹ ਫਿਰ ਕਿੱਥੇ ਤੁਸੀਂ ਜਹਾਜ਼ ਦੇ ਝੂਟੇ ਕਿੱਥੇ ਤੱਕ ਦੇ ਦਵਾਉਂਦੇ ਹੋ?
ਸਰ ਅਸਲ 'ਚ ਕੀ ਹੈ ਕਿ ਪਹਿਲਾਂ 12 ਸਾਲ ਮੈਂ ਸਟੱਡੀ ਕੀਤਾ ਇਸ ਸਕੂਲ ਦੇ ਵਿੱਚ ਜਾ ਕੇ ਕਿ ਪਿਛਲੇ 12 ਸਾਲ ਤੋਂ ਕੋਈ ਮੈਰਿਟ ਨਹੀਂ ਸੀ ਆਈ। ਤਾਂ ਮੀਟਿੰਗ ਸੱਦੀ ਮੈਂ, ਬਾਲ ਸੰਸਦ ਬਣਾਈ ਹੋਈ ਹੈ, ਸਾਹਿਬ ਨੂੰ ਪਤਾ ਹੈ। ਤਾਂ ਬਾਲ ਸੰਸਦ ਦੀ ਮੀਟਿੰਗ ਦੇ ਵਿੱਚ ਮੈਂ ਕਿਹਾ, ਬੇਟਾ ਜੋ ਤੁਸੀਂ ਕਹੋਗੇ ਮੈਂ ਕਰਨ ਲਈ ਤਿਆਰ ਹਾਂ, ਪਰ ਮੈਨੂੰ ਮੈਰਿਟ ਚਾਹੀਦੀ ਹੈ, ਕਿਉਂਕਿ ਸਾਡੇ ਸਿੱਖਿਆ ਮੰਤਰੀ ਜੀ ਮੈਨੂੰ ਚੈਲੰਜ ਦੇ ਕੇ ਗਏ ਆ। ਤਾਂ ਜਦੋਂ ਉਹ ਬੱਚਿਆਂ ਨੂੰ ਪੁੱਛਿਆ ਤਾਂ ਕੁਝ ਬੱਚੇ ਕਹਿੰਦੇ ਜੀ ਟੇਬਲ ਕੁਰਸੀ ਲੈ ਦਿਓ, ਕੋਈ ਬੰਦੇ ਕਹਿੰਦੇ ਜੀ ਸਾਨੂੰ ਵੱਡੀ ਟਰਾਫੀ ਦਿਆ ਜੇ ਜਿਹੜੇ ਕ੍ਰਿਕਟ ਵਾਲਿਆਂ ਨੂੰ ਮਿਲਦੀ ਹੈ, ਕੋਈ ਕਿਸ ਤਰ੍ਹਾਂ। ਇੱਕ 6ਵੀਂ ਦੀ ਬੱਚੀ ਸੀਗੀ, ਉਹਨੇ ਬੜੀ ਮਾਸੂਮੀਅਤ ਨਾਲ ਕਿਹਾ, ਸਰ ਮੈਰਿਟ 'ਚ ਤਾਂ ਆ ਜਾਂਗੇ, ਜਹਾਜ਼ ਦਾ ਝੂਟਾ ਦਵਾ ਦਿਓਗੇ? ਤਾਂ ਉਹ ਇੱਕ ਛੋਟੀ ਬੱਚੀ ਦੀ ਇੰਸਪੀਰੇਸ਼ਨ ਸੀ। ਮੈਂ ਕਿਹਾ ਚਲੋ ਅੱਜ ਵਾਅਦਾ ਰਿਹਾ। ਦੂਜੇ ਦਿਨ ਮੈਂ ਐਲਾਨ ਕਰਤਾ ਤਾਂ ਸਰ ਉਸ ਸਾਲ ਤੋਂ ਅਗਲੇ ਸਾਲ ਜਿਹੜਾ ਰਿਜ਼ਲਟ ਆਇਆ, 4 ਮੈਰਿਟ ਆਈਆਂ, ਫਿਰ 5 ਆਈਆਂ।
ਕਿੱਥੇ ਲੈ ਕੇ ਗਏ ਫਿਰ?
ਦਿੱਲੀ ਲੈ ਕੇ ਗਏ ਸਰ।
ਦਿੱਲੀ।
ਔਰ ਸਰ ਮੈਂ ਤੁਹਾਡਾ ਵੀ ਧੰਨਵਾਦ ਕਰਦਾ, ਸਰਦਾਰ ਹਰਜੋਤ ਸਿੰਘ ਬੈਂਸ ਜੀ ਦਾ ਵੀ। ਉਹ ਬੱਚੇ ਸਰ ਉੱਥੇ ਦਿੱਲੀ ਦੇ ਵਿੱਚ ਪੰਜਾਬ ਭਵਨ ਦੇ ਵਿੱਚ ਰੁਕੇ।
ਪੰਜਾਬ ਭਵਨ ਹੈਗਾ ਆਪਣਾ।
ਹਾਂਜੀ ਹਾਂਜੀ, ਔਰ ਤੁਹਾਡੇ ਵੱਲੋਂ ਸਾਰਾ ਉਹ ਉਹਨਾਂ ਦਾ ਰਹਿਣ ਦਾ ਪ੍ਰਬੰਧ ਕੀਤਾ ਗਿਆ, ਜਹਾਜ਼ ਦੀਆਂ ਟਿਕਟਾਂ ਔਰ ਉੱਥੋਂ ਦੀ। ਹਾਂ
ਇਹਨਾਂ ਦੇ ਬੱਚੇ ਇਹਨਾਂ ਦਾ ਜੁਰਮਾਨਾ ਵੀ ਕਰ ਦਿੰਦੇ।
ਬਾਲ ਸੰਸਦ।
ਬਾਲ ਸੰਸਦ ਦੇ ਵਿੱਚ ਸਰ, ਸਾਡੇ ਸਕੂਲ 'ਚ ਬਾਲ ਸੰਸਦ ਬਣੀ ਹੋਈ ਹੈ, ਉਹ ਆਟੋਨੋਮਸ ਬੋਡੀ ਹੈ ਔਰ ਉਹ ਬੱਚੇ ਮੇਰੇ ਤੇ ਤਾਂ ਇੰਨਾ ਕੁ ਚੈੱਕ ਰੱਖਦੇ ਆ ਕਿ ਜੇਕਰ ਕਿਸੇ ਵੇਲੇ ਵੀ ਪ੍ਰਿੰਸੀਪਲ ਗਲਤੀ ਕਰੇ ਤਾਂ ਅਸੀਂ ਇਹਨਾਂ ਦਾ ਜ਼ਰੂਰ ਫੜਨਾ।
ਅੱਛਾ, ਬਾਲ ਸੰਸਦ।
ਤਾਂ ਉਹ ਬਾਲ ਸੰਸਦ ਛਾਪੇ ਮਾਰਦੀ ਰਹਿੰਦੀ ਹੈ। ਇੱਕ ਵਾਰੀ ਸਰ ਮੇਰੇ ਕੋਲੋਂ ਗਲਤੀ ਹੋ ਗਈ, ਮੇਰੇ ਦੋ ਸਵਿਚ ਬੋਰਡ ਹੈ ਆਫਿਸ ਦੇ ਵਿੱਚ, ਮੈਂ ਜਿਹੜਾ ਮੇਰੇ ਨੇੜੇ ਸੀ ਉਹ ਤਾਂ ਮੈਂ ਆਫ ਕਰਤਾ, ਦੂਜਾ ਮੇਰੇ ਕੋਲ ਆਫ ਨਹੀਂ ਹੋਇਆ ਤਾਂ ਮੈਂ ਬਾਹਰ ਚਲਾ ਗਿਆ, ਉਹਨਾਂ ਨੂੰ ਛਾਪਾ ਵੱਜ ਗਿਆ। ਇੱਕ ਟਿਊਬਲਾਈਟ ਤੇ ਪੱਖਾ ਚੱਲਦਾ ਸੀਗਾ, ਮੈਨੂੰ 150 ਰੁਪਏ ਜੁਰਮਾਨਾ ਹੋਇਆ ਜੀ, ਮੈਨੂੰ ਭਰਨਾ ਪਿਆ। ਤਾਂ ਇਸ ਤਰ੍ਹਾਂ ਸਰ ਉਹ ਬਾਲ ਸੰਸਦ ਜਿਹੜੀ ਹੈ ਸਾਡਾ ਇੱਕ ਸਕੂਲ ਦਾ।
ਬੜੇ ਖਤਰਨਾਕ ਬੱਚੇ ਪੈਦਾ ਕਰ ਰਹੇ ਹੋ ਤੁਸੀਂ।
ਹਾਂਜੀ ਸਰ, ਉਹ ਸਰ ਸਾਰੇ ਟੀਚਰਸ ਉਸ ਗੱਲ ਨੂੰ ਮੰਨਦੇ ਆ। ਬਾਲ ਸੰਸਦ ਮੀਟਿੰਗ 'ਚ ਮਤਾ ਪਾਉਂਦੀ ਹੈ, ਸਾਰੇ ਟੀਚਰ ਐਕਸੈਪਟ ਕਰਦੇ ਆ, ਪ੍ਰਿੰਸੀਪਲ ਜਦੋਂ ਪਾਸ ਕਰ ਦਿੰਦਾ ਫਿਰ ਉਹ ਉਹਨਾਂ ਕੋਲ ਪੂਰਾ ਅਧਿਕਾਰ ਹੁੰਦਾ ਸਰ।
Very good.
ਇਹ ਸਰ ਤੁਹਾਡੀ ਮੋਟੀਵੇਸ਼ਨ, ਤੁਹਾਡੇ ਚੰਗੇ ਕਰਮ ਔਰ ਪੰਜਾਬ ਦੇ ਚੰਗੇ ਕਰਮ ਕਿ ਜਿਹੜਾ ਤੁਸੀਂ ਸੱਤਾ ਦੇ ਵਿੱਚ ਆਏ ਔਰ ਸਾਨੂੰ ਇਹ ਦਿਨ ਵੇਖਣੇ ਪਏ ਆ। ਅਸੀਂ ਸ਼ਾਇਦ ਸੁਪਨੇ ਸੋਚਦੇ ਸੀਗੇ, ਕਵਿਤਾਵਾਂ ਲਿਖਦੇ ਸੀਗੇ, ਜਿਹੜੀਆਂ ਕਵਿਤਾਵਾਂ ਕਿਸੇ ਵੇਲੇ ਲਿਖੀਆਂ ਸੀਗੀਆਂ ਉਹ ਅੱਜ ਸੱਚ ਹੁੰਦੀਆਂ ਵੇਖੀਆਂ। ਇਹਦੇ ਲਈ ਸਾਰੇ ਪੰਜਾਬ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ। Thank you very much sir.
ਮਿਹਰਬਾਨੀ
Sir, school ਦਾ ਨਾਮ ਦੱਸ ਦਿਓ ਇੱਕ ਵਾਰ।
Shaheed Gurdas Ram memorial ਸਰਕਾਰੀ ਕੰਨਿਆ senior secondary smart school Zira. Thank you sir.
ਬਹੁਤ ਜੀ। ਔਰ ਇੱਕ ਮੈਂ ਹੋਰ ਜਿਹੜੀ ਗੱਲ ਉਹ ਕਹੀ ਸੀਗੀ ਜ਼ੀਰੇ ਵਾਲੀ ਕੁੜੀ ਨੇ ਕਿ ਸਾਡੇ ਜਿਹੜੇ ਪ੍ਰਿੰਸੀਪਲ ਸਾਹਿਬ ਜਿਹੜੇ ਮੈਰਿਟ ਚ ਆਉਂਦੇ ਉਹਨਾਂ ਨੂੰ ਜਹਾਜ਼ਾਂ ਦਾ ਝੂਟਾ ਦਿੰਦੇ ਆ। ਇਹ ਤਾਂ ਇੱਕ ਸਕੂਲ ਦਾ ਉਹਨਾਂ ਨੇ ਆਪਣਾ ਸ਼ੁਰੂ ਕਰ ਲਿਆ, ਚਲੋ, ਪਰ ਬੈਂਸ ਸਾਹਿਬ ਆਪਣੇ ਕੋਲੇ ਬਜਟ ਹੈਗਾ, ਜਿਹੜੇ ਟੌਪ 10 ਪੰਜਾਬ ਚੋਂ, ਟੌਪ 10 ਪਲੱਸ 2 ਚੋਂ 20 ਹੋ ਗਏ, ਤੇ ਜਿਹੜੇ ਜ਼ਿਲ੍ਹਿਆਂ ਦੇ ਦੋਨਾਂ ਕਲਾਸਾਂ ਦੇ ਟੌਪਰ ਨੇ 44 ਉਹ ਹੋ ਗਏ, ਹਨਾ, 60 70 ਹੋ ਗਏ, 60 70 ਨੂੰ ਜਹਾਜ਼ਾਂ ਝੂਟਾ ਦਵਾਓ ਯਾਰ। ਇਹਨਾਂ ਨੂੰ ਕਿਤੇ ਵੋਕੇਸ਼ਨਲ ਟ੍ਰਿਪ ਭਾਵੇਂ ਬਣ ਜੇ, ਭਾਵੇਂ ਦੋ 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 ਜਹਾਜ਼ ਕਰ ਲਾਂਗੇ, 30 30 ਕਰ ਲਾਂਗੇ। ਹਾਂ, ਜੇ ਨਹੀਂ ਮਿਲੇ ਇੱਕ ਜਹਾਜ਼ 60 ਇਕੱਠੀਆਂ, 30 30 ਕਰ ਲਾਂਗੇ, ਪਰ ਕਿਸੇ ਜਿਹੜਾ ਡੈਸਟੀਨੇਸ਼ਨ ਇਸ ਤਰ੍ਹਾਂ ਚੁਣਿਆ ਕੋਈ ਸਿੱਖ ਕੇ ਵੀ ਆਉਣ ਉੱਥੋਂ, ਕੋਈ ਹਿਸਟੋਰੀਕਲ ਸਿਟੀ ਹੋਵੇ ਜਾਂ ਫਿਰ ਕੋਈ ਪੜ੍ਹਾਈ ਦੇ ਵਿੱਚ ਜਿਹਦੀ 'ਚ ਜ਼ਿਕਰ ਹੋ ਰਹੇ ਨੇ, ਜਿਵੇਂ ਔਰੰਗਾਬਾਦ ਦੀ ਗੱਲ ਕਰ ਲਈਏ ਤਾਂ ਸਿੰਧੂ ਘਾਟੀ ਦੀ ਸੱਭਿਅਤਾ ਪੜ੍ਹਾਈ ਜਾਂਦੀ ਹੈ ਸਾਰੀ ਇਹਨਾਂ ਨੂੰ ਵੀ ਕੀ ਸੀਗਾ, ਹੈ ਨਾ, ਜਾਂ ਫਿਰ ਆਗਰਾ ਹੋ ਗਿਆ, ਜਾਂ ਫਿਰ ਜੇ ਆਪਾਂ ਸਾਊਥ ਵਾਲੇ ਪਾਸੇ ਜਾਣਾ ਕੇਰਲਾ ਦੇ। ਸੋ ਜਿੰਨਾ ਵੀ ਤੁਹਾਡੇ ਸਿਲੇਬਸ 'ਚ ਕੋਈ ਭਾਰਤ ਬਾਰੇ ਹਿਸਟਰੀ 'ਚ ਜਾਂ ਆਪਣਾ ਸਿਵਿਕ 'ਚ ਤੁਸੀਂ ਪੜ੍ਹਦੇ ਹੋ, ਜਾਂ ਤੁਸੀਂ ਪਾਰਲੀਮੈਂਟ ਦੇਖਣੀ ਹੈ ਦੇਸ਼ ਦੀ ਕਿ ਕਿਵੇਂ ਚੱਲਦੀ ਹੈ, ਹੈ ਨਾ, ਉਹ ਵੀ। ਤੇ ਨਾਲ ਇੱਕ ਹੋਰ ਜਿਹੜਾ ਕਿ ਆਪਾਂ ਪਹਿਲਾਂ ਵੀ ਵਾਅਦਾ ਕੀਤਾ ਹੋਇਆ ਕਿ ਜਦੋਂ ਹੁਣ ਆਪਣਾ ਸੈਸ਼ਨ ਆਊਗਾ, ਮੌਨਸੂਨ ਸੈਸ਼ਨ ਆਊਗਾ ਵਿਧਾਨ ਸਭਾ ਦਾ, ਤਾਂ ਇਹਨਾਂ ਬੱਚਿਆਂ ਨੂੰ ਆਪਾਂ ਵਿਧਾਨ ਸਭਾ ਦਾ ਸੈਸ਼ਨ ਵੀ ਦਿਖਾਉਣਾ ਕਿ ਕਿਵੇਂ ਇਹਨਾਂ ਸਾਰਿਆਂ ਦਾ ਇੱਥੇ ਪ੍ਰਬੰਧ ਕਰਾਂਗੇ। ਸੋ ਤੁਸੀਂ ਤਰੱਕੀਆਂ ਕਰੋ, ਮੌਕੇ ਅਸੀਂ ਆਪੇ ਦੇਈ ਜਾਵਾਂਗੇ।